ਲਓ ਵੀ ਦੋਸਤੋ, ਕੰਗਣਾ ਰਣੌਤ ਦੀ ਪਿਛਲੇ ਦਿਨੀਂ ਫਿਲਮ ਰਿਲੀਜ਼ ਹੋਈ ਆ ਐਮਰਜੈਂਸੀ, ਅਤੇ ਐਮਰਜੈਂਸੀ ਫਿਲਮ ਨੇ ਉਸ ਨੂੰ ਬਿਲਕੁਲ ਬਰਬਾਦੀ ਦੇ ਕਿਨਾਰੇ ਲੈ ਆਂਦਾ, ਕਿਉਂਕਿ ਫਿਲਮ 'ਤੇ ਚੁਰਾਸੀ ਕਰੋੜ ਰੁਪਈਆ ਲੱਗਿਆ ਸੀ ਅਤੇ ਪਹਿਲੇ ਜਿਹੜੇ ਦਿਨਾਂ ਦੀ ਕਮਾਈ ਆ ਉਹਦੀ ਬਾਰਾਂ ਤੇਰਾਂ ਕਰੋੜ ਹੀ ਹੋਈ ਆ। ਇਸ ਤੋਂ ਬਾਅਦ ਇਹ ਫਿਲਮ ਨੇ ਕਮਾਈ ਕਰਨੀ ਵੀ ਨਹੀਂ, ਕਿਉਂਕਿ ਇਹ ਫਿਲਮ ਨੇ ਜਿਹੜੀ ਪੰਜਾਬ 'ਚ ਤਾਂ ਲੱਗਣ ਦਿੱਤੀ ਨਹੀਂ ਸਾਡੇ ਸਿੱਖ ਜਥੇਬੰਦੀਆਂ ਨੇ, ਅਤੇ ਵਿਦੇਸ਼ਾਂ ਵਿੱਚ ਵੀ ਇਹਦਾ ਵਿਰੋਧ ਸਿੱਖਾਂ ਨੇ ਕੀਤਾ। ਵੈਸੇ ਤਾਂ ਇਹ ਜਿਹੜੀ ਕੰਗਣਾ ਰਣੌਤ ਚਾਹੁੰਦੀ ਸੀਗੀ ਵੀ ਇਹ ਮੈਂ ਕਾਂਗਰਸ ਨੂੰ ਨਿੰਦ ਕੇ, ਕਿਉਂਕਿ ਐਮਰਜੈਂਸੀ ਵੇਲੇ ਦੀ ਜਦੋਂ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ ਸੀ ਉਦੋਂ ਦੀ ਘਟਨਾ 'ਤੇ ਆਧਾਰਿਤ ਫਿਲਮ ਆ, ਇਹਨੂੰ ਨਿੰਦ ਕੇ ਅਤੇ ਭਾਜਪਾ ਦੇ ਯਾਨੀ ਕਿ ਮੋਦੀ ਦੇ ਨੇੜੇ ਆ ਜਾਂ, ਪਰ ਇਹ ਕਿਸੇ ਪਾਸੇ ਦੀ ਨਹੀਂ ਰਹੀ, ਕਿਉਂਕਿ ਇਹਨੇ ਜਿਹੜੀ ਕਿਸਾਨ ਅੰਦੋਲਨ ਵੇਲੇ ਸਿੱਖਾਂ ਨੂੰ ਅੱਤਵਾਦੀ ਅਤੇ ਸਾਡੀਆਂ ਜਿਹੜੀਆਂ ਬਜ਼ੁਰਗ ਔਰਤਾਂ ਨੂੰ ਇਹਨਾਂ ਨੇ ਇੱਕ ਦਿਹਾੜੀ 'ਤੇ ਲਿਆਂਦੀਆਂ ਕਿਹਾ ਸੀਗਾ, ਅਤੇ ਇਹਦੇ ਕਰਕੇ ਇਹਦਾ ਉਦੋਂ ਦਾ ਵਿਰੋਧ ਹੋਇਆ। ਅਤੇ ਇਸ ਤੋਂ ਬਾਅਦ ਇਹਦੀ ਵੈਸੇ ਵੀ ਪੰਜਾਬ 'ਚ ਤਾਂ ਇਹਦੀ ਕੋਈ ਫਿਲਮ ਚੰਗੀ ਤਰ੍ਹਾਂ ਕੋਈ ਚੱਲੀ ਵੀ ਨਹੀਂ ਅਤੇ ਹੁਣ ਇਹ ਲੱਗਣ ਦਿੱਤੀ ਵੀ ਨਹੀਂ। ਸੋ ਇਹਦਾ ਬਣਦਾ ਵੀ ਜਿਹੜਾ ਕੰਗਣਾ ਰਣੌਤ ਹੁਣ ਪਿਛਲੇ ਦਿਨੀਂ ਇਹਨੇ ਵੀ ਬਿਆਨ ਵੀ ਦਿੱਤਾ ਵੀ ਜਿਹੜਾ ਇੱਕ ਕੁਛ ਕੁਛ ਕੁ ਲੋਕ ਆ ਵਿੱਚ ਜਿਹੜੇ ਵਿਰੋਧ ਕਰਦੇ ਆ, ਅਤੇ ਵੈਸੇ ਉਹਦਾ ਨੁਕਸਾਨ ਸੋਨੂੰ ਵੀ ਹੋਇਆ ਅਤੇ ਮੈਨੂੰ ਵੀ ਹੋਇਆ, ਪਰ ਦੱਸਣਾ ਚਾਹੁੰਦੇ ਆ ਵੀ ਇਹ ਨੁਕਸਾਨ ਆ ਜਿਹੜਾ ਇਕੱਲੀ ਕੰਗਣਾ ਨੂੰ ਹੋਇਆ, ਕਿਉਂਕਿ ਕੰਗਣਾ ਨੇ ਦਾ ਹੁਣ ਮਤਲਬ ਦੀ ਘਰ ਬਾਰ ਵੀ ਉਹਦਾ ਗਿਰਵੀ ਰਹਿ ਗਿਆ ਅਤੇ ਉਹਦੇ ਜਿਹੜੇ ਚੁਰਾਸੀ ਕਰੋੜ ਰੁਪਈਆ ਲਾਇਆ ਸੀ ਅਤੇ ਉਹਦੇ 'ਚੋਂ ਮਹਿਜ ਇੱਕ ਹਿੱਸਾ ਤੋਂ ਵੀ ਘੱਟ ਮੰਨ ਲਓ ਉਹਦੇ ਪੱਲੇ ਪਿਆ। ਅਤੇ ਇਹਦੇ ਕਰਕੇ ਉਹ ਜਿਹੜਾ ਉਹਨੇ ਹੁਣ ਇੱਕ ਬਹੁਤ ਵੱਡਾ ਸੁਪਨਾ ਲਿਆ ਸੀ ਵੀ ਮੈਂ ਇੱਕ ਕਾ ਕਾ ਕਾਂਗਰਸ ਨੂੰ ਨਿੰਦ ਕੇ ਅਤੇ ਉਹਦੇ 'ਚ ਭਾਜਪਾ ਦਾ ਝੰਡਾ ਚੱਕ ਕੇ ਅਤੇ ਮੋਦੀ ਦੇ ਨੇੜੇ ਆ ਜਾਂ, ਅਤੇ ਇਹਦੇ ਕਰਕੇ ਉਹ ਕਿਸੇ ਪਾਸੇ ਦੀ ਨਹੀਂ ਰਹੀ, ਕਿਉਂਕਿ ਪਹਿਲਾਂ ਵੀ ਇੱਕ ਜਿਹੜੀ ਬੀਬੀ ਨੇ ਸਾਡੀ ਨੇ ਨੌਜਵਾਨ ਲੜਕੀ ਨੇ ਚੰਡੀਗੜ੍ਹ ਏਅਰਪੋਰਟ 'ਤੇ ਉਹਦੇ ਇੱਕ ਥੱਪੜ ਜੜਿਆ ਸੀ ਅਤੇ ਉਹਦੀ ਗੂੰਜ ਅਜੇ ਭੁੱਲੀ ਨਹੀਂ ਸੀ, ਅਤੇ ਹੁਣ ਇਹ ਜਮਾਂ ਬਿਲਕੁਲ ਜਿਹੜੀ ਇਹਦੀ ਫਿਲਮ ਆ ਬੁਰੀ ਤਰ੍ਹਾਂ ਬਰਬਾਦ ਹੋ ਗਈ ਆ, ਅਤੇ ਇਹਦੀ ਫਿਲਮ ਬਰਬਾਦ ਹੋਣ ਕਾਰਨ ਅਤੇ ਇਹ ਪੂਰੇ ਕਰਜ਼ੇ ਹੇਠ ਆ ਚੁੱਕੀ ਆ ਅਤੇ ਇਹਦਾ ਹੁਣ ਸਿਰ ਕਰਜ਼ਾ ਚੜ੍ਹ ਚੁੱਕਿਆ ਚੁਰਾਸੀ ਕਰੋੜ ਰੁਪਈਆ। ਇਹਨੇ ਪਹਿਲਾਂ ਸੈਂਸਰ ਬੋਰਡ ਨੇ ਵੀ ਫਿਲਮ ਨਹੀਂ ਰਿਲੀਜ਼ ਹੋਣ ਦਿੱਤੀ ਸੀ, ਅਤੇ ਸੈਂਸਰ ਬੋਰਡ ਤੋਂ ਕਿਉਂਕਿ ਇਹਨਾਂ ਨੇ ਸਾਰਿਆਂ ਨੇ ਹੱਥ ਖੜ੍ਹੇ ਕਰਤੇ ਸੀ, ਭਾਜਪਾ ਨੇ ਵੀ ਵੀ ਇਹ ਇਹਦੇ 'ਚ ਫਿਲਮ ਦੇ ਕੁਛ ਕੱਟ ਜਿਹੜੇ ਸੀਨ ਕੱਟੇ ਜਾਣ ਤਾਂ ਕਰਕੇ ਆ। ਅਤੇ ਕਿਉਂਕਿ ਇਹਨਾਂ ਨੇ ਸਿੱਖ ਜਥੇਬੰਦੀਆਂ ਨੇ ਤਾਂ ਪਹਿਲਾਂ ਹੀ ਵਿਰੋਧ ਕੀਤਾ ਸੀ ਵੀ ਜੇ ਤੁਸੀਂ ਇਹ ਇਹਦੇ 'ਚ ਸਿੱਖਾਂ ਦਾ ਅਕਸ ਕੋਈ ਮਾੜਾ ਦਿਖਾਇਆ ਤਾਂ ਤੁਸੀਂ ਅਸੀਂ ਇਹ ਫਿਲਮ ਰਿਲੀਜ਼ ਹੋਣ ਦੇਣੀ ਨਹੀਂ। ਅਤੇ ਵੈਸੇ ਵੀ ਕੰਗਣਾ ਰਣੌਤ ਦਾ ਤਾਂ ਵਿਰੋਧ ਚਾਰ ਚੁਫੇਰੇ ਹੁੰਦਾ ਹੀ ਆ, ਪੰਜਾਬ 'ਚ ਤਾਂ ਇਹ ਇਹਦਾ ਮੰਨ ਲਓ ਵਿਰੋਧ ਪਹਿਲਾਂ ਤੋਂ ਹੀ ਚੱਲ ਰਿਹਾ ਕਿਸਾਨ ਅੰਦੋਲਨ ਵੇਲੇ, ਅਤੇ ਇਸ ਨੂੰ ਸੋਚਣਾ ਚਾਹੀਦਾ, ਸਮਝਣਾ ਚਾਹੀਦਾ ਵੀ ਜਿਹੜੇ ਆਪਣੇ ਆਕਾ ਨੂੰ ਖੁਸ਼ ਕਰਨ ਲਈ ਇਹ ਬਿਆਨ ਦਿੰਦੀ ਹੈ ਉਹ ਤੋਂ ਗੁਰੇਜ਼ ਕਰਨਾ ਚਾਹੀਦਾ। ਤਾਂ ਕਰਕੇ ਇਹਨਾਂ ਨੇ ਇੱਕ ਕਿਸਾਨਾਂ ਤੋਂ ਮਾਫੀ ਵੀ ਮੰਗਣੀ ਚਾਹੀਦੀ ਹੈ ਵੀ ਜਿਹੜੇ ਇਹਨਾਂ ਨੂੰ ਅੱਤਵਾਦੀ ਅਤੇ ਵੱਖਵਾਦੀ ਅਤੇ ਮੁੱਠੀ ਭਰ ਲੋਕ ਕਹਿ ਕੇ ਇਹਨਾਂ ਨੂੰ ਜਿਹੜੇ ਇਹ ਸੰਬੋਧਨ ਕਰਦੀ ਆ, ਕਿਉਂਕਿ ਜਿਹੜਾ ਸਿੱਖ ਧਰਮ ਆ ਔਰਤ ਦਾ ਸਤਿਕਾਰ ਕਰਦਾ, ਅਤੇ ਪਰ ਜੇ ਕੋਈ ਐਸੇ ਤਰ੍ਹਾਂ ਦੀਆਂ ਕੋਈ ਹਰਕਤਾਂ ਕਰਦਾ ਤਾਂ ਉਹਨੂੰ ਇਹ ਕੁਛ ਨਹੀਂ ਕਹਿ ਮੰਨ ਲਓ ਇਹ ਕਹਿਣ ਦੀ ਬਜਾਏ ਤਾਂ, ਪਰ ਉਹਦਾ ਵਿਰੋਧ ਇਸ ਤਰੀਕੇ ਨਾਲ ਵੀ ਕਰਦਾ ਵੀ ਜਿਹੜੀ ਹੁਣ ਉਹਦੀ ਫਿਲਮ ਆ, ਕਿਉਂਕਿ ਇੱਕ ਪਹਿਲਾਂ ਵਧੀਆ ਚੰਗਾ ਨਾਂ ਸੀ ਉਹਦਾ, ਅਤੇ ਹੁਣ ਇਸ ਤੋਂ ਬਾਅਦ ਉਹ ਦੇਖੋ ਵੀ ਬਿਲਕੁਲ ਕੰਗਾਲੀ ਦੇ ਰਾਹ 'ਤੇ ਆ ਗਈ ਆ, ਉਹਦਾ ਸਭ ਕੁਛ ਵਿਕ ਚੁੱਕਿਆ ਅਤੇ ਹੁਣ ਉਹ ਲੋਕਾਂ ਨੂੰ ਫਿਲਮ ਬਾਰੇ ਵੀ ਕਹਿ ਰਹੀ ਹੈ ਵੀ ਮੇਰੀ ਫਿਲਮ ਦੇਖੋ, ਅਤੇ ਕਿਉਂਕਿ ਪੰਜਾਬ 'ਚ ਦੇ ਲੋਕਾਂ ਨੂੰ ਵੀ ਕਹਿ ਰਹੀ ਹੈ ਵੀ ਤੁਸੀਂ ਇਹੋ ਜਿਹੀ ਗੱਲ ਨਹੀਂ, ਮੈਂ ਪੰਜਾਬ ਦਾ ਬਹੁਤ ਕ ਕਦਰ ਕਰਦੀ ਹਾਂ, ਸਤਿਕਾਰ ਕਰਦੀ ਹਾਂ, ਪਰ ਫਿਰ ਵੀ ਕਹਿੰਦੀ ਆ ਵੀ ਕੁਝ ਕੁ ਚੁਣੀਂਦੇ ਲੋਕ ਆ ਵੀ ਜਿਹੜੇ ਮੇਰੀ ਫਿਲਮ ਦਾ ਵਿਰੋਧ ਕਰਦੇ ਆ। ਪਰ ਇਹ ਗੱਲ ਨਹੀਂ, ਕੰਗਣਾ ਰਣੌਤ ਨੂੰ ਸਮਝਣਾ ਚਾਹੀਦਾ ਵੀ ਉਹ ਜਿਹੜੇ ਕੁਝ ਕੁ ਲੋਕ ਨਹੀਂ, ਪੰਜਾਬ ਦੇ ਸਾਰੇ ਲੋਕ ਹੀ ਆ, ਪੰਜਾਬੀ ਆ ਜੋ ਭਾਵੇਂ ਕਿਸਾਨ ਆ, ਉਹ ਸਾਰੇ ਹੀ ਉਹਦਾ ਵਿਰੋਧ ਕਰਦੇ ਆ ਕਿਉਂਕਿ ਉਹਦੀ ਭਾਸ਼ਾ ਚੰਗੀ ਨਹੀਂ, ਉਹਦੀ ਜਿਹੜੀ ਭਾਸ਼ਾ 'ਚ ਸੁਧਾਰ ਕਰਨਾ ਚਾਹੀਦਾ। ਤਾਂ ਕਰਕੇ ਇਹ ਜਿਹੜੀਆਂ ਕੋਈ ਅੱਗੇ, ਕਿਉਂਕਿ ਇਹਦਾ ਚੰਗਾ ਚੰਗੀਆਂ ਫਿਲਮਾਂ ਚੱਲੀਆਂ ਸੀ ਪਹਿਲਾਂ, ਇਹਦਾ ਨਾਂ ਸੀ, ਤਾਂ ਸਾਰੇ ਫਿਲਮਾਂ ਇੱਥੇ ਪੰਜਾਬ 'ਚ ਵੀ ਰਿਲੀਜ਼ ਹੁੰਦੀਆਂ ਸੀ ਅਤੇ ਵੈਸੇ ਵੀ ਹੁੰਦੀਆਂ ਸੀ ਕਿਤੇ, ਪਰ ਹੁਣ ਤਾਂ ਕੁਛ ਵਿਦੇਸ਼ਾਂ ਵਿੱਚ ਵੀ ਇਹਦੀਆਂ ਫਿਲਮਾਂ ਇਸ ਐਮਰਜੈਂਸੀ ਫਿਲਮ ਦਾ ਵਿਰੋਧ ਕੀਤਾ। ਇਹਨੂੰ ਇਹ ਸੀ ਵੀ ਇੰਦਰਾ ਗਾਂਧੀ ਜੀ ਉੱਨੀ ਸੌ ਛਿਹੱਤਰ 'ਚ ਜਿਹੜੀ ਐਮਰਜੈਂਸੀ ਲਾਈ ਸੀ ਉਹਦੇ ਫਿਲਮ।